ਹੈ ਮੈਂ ਪਿੰਡ ਪੱਖੋ ਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਅ ਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ।
ਥੋੜ੍ਹਾ ਥੱਲੇ ਕਰੋ।
ਨਾ ਆਪਾਂ ਕੁਛ ਕੱਢ ਹੀ ਸਕੇ ਹਾਂ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਹਾਂ। ਮੇਰੀ ਇਹੋ ਮੇਰਾ ਹੁਣ ਸ਼ਾ ਭਾਅ ਜੀ, ਇੱਥੇ ਨਾ ਨੌ ਨੌ ਫੁੱਟ ਪਾਣੀ ਸੀ।
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ ਹੋ?
ਇੱਥੇ ਚਾਰ ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ 'ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਅਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਅ ਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਅ ਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਅਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਅ ਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ ਸੱਤ ਸਾਲ ਦਾ ਸੀ ਅਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਅ ਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਅਤੇ ਮੈਂ ਤਾਂ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ, ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ।
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਅ ਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤਾਂ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ ਪਚਾਨਵੇਂ ਨੌ ਚੌਵੀ ਉੱਨੀ ਦੋ ਚੌਂਹਠ।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, ਨੌ ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਹੈ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ 'ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜ੍ਹਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਕ- ਸੰਭਾਲਣਾ ਬੜਾ ਔਖਾ ਹੋ ਜਾਂਦਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ ਹੋ ਗਿਆ ਸਾਰਾ ਕੁਛ, ਦਿਹਾੜੀਦਾਰ ਬੰਦੇ ਹਾਂ।
ਕੰਮ ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਯਾਰ ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਛ ਗਿਆ ਜੀ।
ਬੜਾ ਔਖਾ ਹੋ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.